ਸਰ, ਮੇਰਾ ਨਾ ਹੇਅਰ ਨੂੰ ਲੈ ਕੇ ਇੱਕ ਕੁਐਸਚਨ ਸੀਗਾ ਤੁਹਾਨੂੰ ਕਿ ਅੱਜ ਕੱਲ ਤਾਂ ਟ੍ਰੀਟਮੈਂਟ ਮਤਲਬ ਬਹੁਤ ਜ਼ਿਆਦਾ ਵੱਧ ਗਿਆ, ਮਤਲਬ ਛੋਟੀ ਏਜ ਦੇ ਵਿੱਚ ਹੀ ਪ੍ਰੋਬਲਮਸ ਆਉਣ ਲੱਗ ਗਈਆਂ, ਮੇਲ ਦੇ ਵਿੱਚ ਖਾਸ ਕਰ ਮੈਂ ਕਹੂੰਗੀ, ਕਿਉਂਕਿ ਫੀਮੇਲ ਦੇ ਵਿੱਚ ਉਹ ਕਵਰ ਕਰ ਲੈਂਦੀਆਂ ਕਿਸੇ ਤਰ੍ਹਾਂ, ਲੰਬੇ ਵਾਲ ਆ ਥੋੜੇ ਘੱਟ ਜਾਂਦੇ ਆ, ਮੇਲ ਦੇ ਆਹ ਏਰੀਆ ਦੇ ਵਿੱਚ ਆਣੇ ਸ਼ੁਰੂ ਹੋ ਜਾਂਦੇ ਛੋਟੀ ਏਜ ਤੋਂ ਹੀ, ਲਾਈਕ 25 6 ਤੋਂ ਸ਼ੁਰੂ ਹੋ ਜਾਂਦਾ।
ਅੱਜ ਕੱਲ੍ਹ ਜ਼ਿਆਦਾ ਹੋ ਗਿਆ, ਹਾਂ।
ਅੱਜ ਕੱਲ ਜ਼ਿਆਦਾ ਹੋ ਗਿਆ ਤੇ ਉਹਦੇ ਲਈ ਹੇਅਰ ਪਲਾਂਟ ਕਰਵਾਉਂਦੇ ਆ, ਕਿੰਨਾ ਮਹਿੰਗਾ ਟ੍ਰੀਟਮੈਂਟ ਆ ਜਿਹੜਾ ਮਤਲਬ ਨਾਰਮਲ ਫੈਮਿਲੀਜ਼ ਨਹੀਂ ਅਫੋਰਡ ਕਰ ਸਕਦੀਆਂ। ਸੋ ਇਦਾਂ ਦਾ ਕੋਈ ਮਤਲਬ ਘਰੇਲੂ ਕੋਈ ਚੀਜ਼ ਜਾਂ ਕਿੱਦਾਂ ਕੁਝ ਖਾ ਕੇ ਜਾਂ ਜਿਹਦੇ ਨਾਲ ਸਾਨੂੰ ਕੋਈ ਇਫੈਕਟ ਨਾ ਪਵੇ ਸਾਡੀ ਬਾਡੀ ਨੂੰ ਜਾਂ ਵਾਲ ਨੈਚੁਰਲ ਜਿਹੜੇ ਆ ਗਰੋ ਕਰਨ?
ਮੈਂ ਤੁਹਾਨੂੰ ਦੱਸਾਂ, ਮੈਂ ਵੈਸੇ ਪ੍ਰਿੰਟ ਵੀ ਕੀਤਾ ਆਪਣੇ ਫਾਰਮ, ਮੈਂ ਲੋਕਾਂ ਨੂੰ ਦੇ ਦਿੰਦਾ ਹੁੰਦਾ ਘਰੇ ਬਣਾਉਣ ਦਾ ਇਹ।
ਹਾਂਜੀ।
ਇਹਦੇ ਵਿੱਚ ਤਿੰਨ ਚੀਜ਼ਾਂ ਦਾ ਬਹੁਤ ਵੱਡਾ ਰੋਲ ਹੈ। ਇੱਕ ਤਾਂ ਲੋਹੇ ਦੀ ਕਟੋਰੀ ਪਹਿਲਾਂ ਜ਼ਰੂਰੀ ਹੈ।
ਓਕੇ।
ਇਹ ਹੋ ਗਿਆ ਜਿਹਦੇ 'ਚ ਅਸੀਂ ਭਿਓ ਕੇ ਰੱਖਣਾ। ਪ੍ਰੋਡਕਟ ਕੀ ਪਾਉਣਾ ਇਹਦੇ ਵਿੱਚ? ਇੱਕ ਤਾਂ ਇਹਦੇ 'ਚ ਪਾਉਣਾ ਤੁਸੀਂ ਆਂਵਲੇ ਦਾ ਪਾਊਡਰ 60 ਗ੍ਰਾਮ, 20 ਗ੍ਰਾਮ ਮੇਥੀ ਔਰ 20 ਗ੍ਰਾਮ ਕਲੌਂਜੀ। ਕਲੌਂਜੀ ਜਿਹੜੀ ਸਾਡੇ ਵਾਲਾਂ ਨੂੰ ਕਾਲੇ ਕਰਨ 'ਚ ਬਹੁਤ ਹੈਲਪ ਕਰਦੀ ਹੈ।
ਓਕੇ।
ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਤਿੰਨਾਂ ਚੀਜ਼ਾਂ ਨੂੰ ਪਾਊਡਰ ਬਣਾ ਕੇ ਰੱਖ ਲਓ।
ਓਕੇ।
ਉਹਦੇ 2-3 ਚਮਚ ਲਓ, ਲੋਹੇ ਦੀ ਕਟੋਰੀ 'ਚ ਪਾਓ, ਉਹਨੂੰ ਪਾਣੀ 'ਚ ਘੋਲ ਕੇ ਚੰਗੀ ਤਰ੍ਹਾਂ ਪੇਸਟ ਜਿਹਾ ਬਣਾ ਕੇ ਰਾਤ ਨੂੰ ਢੱਕ ਕੇ ਰੱਖ ਦਿਓ।
ਓਕੇ।
ਜੇ ਤਾਂ ਤੁਸੀਂ ਸਵੇਰੇ ਲਾਉਣਾ ਤਾਂ ਰਾਤ ਨੂੰ ਢੱਕ ਦਿਓ, ਜੇ ਤੁਸੀਂ ਕੰਮਕਾਜ ਤੋਂ ਵਿਹਲੇ ਹੋ ਕੇ ਰਾਤ ਨੂੰ ਲਾਉਣਾ ਤਾਂ ਸਵੇਰੇ ਢੱਕ ਕੇ ਰੱਖ ਦਿਓ।
ਓਕੇ।
ਇਹ ਆਪਣੀ ਹੈਡੇਕ ਹੈ। ਤੇ ਉਹਨੂੰ ਕੀ ਕਰਨਾ, ਉਹ 'ਚ ਫਿਰ ਇੱਕ ਹਾਥੀ ਛਾਪ ਤੇਲ ਆਉਂਦਾ, ਬਹੁਤ ਬ੍ਰਾਂਡਡ ਤੇਲ ਹੈ, ਉਹਦੀਆਂ 2-3 ਬੂੰਦਾਂ ਉਹਦੇ ਵਿੱਚ ਪਾਉਣੀਆਂ। ਤੇ ਉਸ ਤੋਂ ਬਾਅਦ ਨਾਲ ਹੀ 2 ਚਮਚ ਦਹੀਂ, 1 ਚਮਚ ਚੀਨੀ। ਦੇਖੋ ਚੀਨੀ ਅਸੀਂ ਖਾਣ ਨੂੰ ਮਨਾ ਕਰਦੇ ਹਾਂ, ਉੱਥੇ ਚੀਨੀ ਦਾ ਕੰਮ ਹੈ, ਹੈਨਾ। ਕਈ ਵਾਰੀ ਕਹਿੰਦੇ ਨੇ ਵੀ ਜਿਹੜੀ ਚੀਜ਼ ਬੇਗੁਣ ਹੈ ਜਮੇ ਉਹਦਾ ਵੀ ਕਿਤੇ ਨਾ ਕਿਤੇ ਗੁਣ ਹੈ। ਤੇ ਉੱਥੇ ਜਦੋਂ ਚੀਨੀ ਉਹਦੇ ਵਿੱਚ ਅਸੀਂ ਮਿਕਸ ਕਰਦੇ ਹਾਂ, ਉਸ ਤੋਂ ਬਾਅਦ ਉਹਨੂੰ ਵਾਲਾਂ ਦੇ ਰੂਟ 'ਚ ਲਗਾਉਣਾ ਸ਼ੁਰੂ ਕਰ ਦਿਓ। ਜਿਹੜੇ ਮੁਸਾਮ ਹੁੰਦੇ ਨੇ ਜੀ, ਬਰੀਕ ਵਾਲਾਂ ਦੇ ਮੁਸਾਮ ਜਿਹੜੇ ਬੰਦ ਹੋ ਰਹੇ ਹੁੰਦੇ ਆ, ਉਹ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਆ ਪੋਰ। ਔਰ ਵਾਲਾਂ ਨੂੰ ਕਲਰ ਕਰਨ ਦੀ ਲੋੜ ਨਹੀਂ ਪੈਂਦੀ, ਵਾਲ ਬਿਲਕੁਲ ਸ਼ਾਹ ਰਹਿਣਗੇ ਤੁਹਾਡੇ।
ਤੇ ਇਹਦਾ ਕੋਈ ਪ੍ਰੋਡਕਟ ਆਪਣੇ
ਹਾਂ, ਅਸੀਂ ਵੀ ਦੇ ਦਿੰਦੇ ਆ। ਅਸੀਂ ਉਹਦਾ ਹਾਥੀ ਛਾਪ ਦੇ ਨਾਂ ਤੇ ਪੇਸਟ ਬਣਾਇਆ ਹੋਇਆ, ਉਹ ਅਸੀਂ ਦੇ ਦਿੰਦੇ ਆ। ਪਰ ਇਹ ਹੁੰਦਾ ਕਿ ਮੈਕਸਿਮਮ ਲੋਕ ਬਣਾਉਂਦੇ ਆ ਇਹਨੂੰ ਘਰੇ।
ਸਰ, ਇਹ ਮਤਲਬ ਕਿਸੇ ਵੀ ਏਜ ਤੇ ਇਫੈਕਟ ਕਰਦਾ? ਮਤਲਬ ਜਿੱਦਾਂ ਇੱਕ ਤਾਂ ਯੰਗਸਟਰਸ ਲਈ ਤਾਂ ਇਫੈਕਟ ਕਰੇਗਾ ਹੀ, ਜਿਨ੍ਹਾਂ ਦੀ ਏਜ ਹੋ ਜਾਂਦੀ ਆ ਉਹਨਾਂ ਦੇ ਵਾਲਾਂ ਤੇ ਵੀ ਇਫੈਕਟ ਕਰੇਗਾ?
ਹੁਣ ਤੁਸੀਂ ਦੇਖ ਲਓ, ਮੇਰੀ ਏਜ ਹੋ ਗਈ।
ਨਹੀਂ ਸਰ, ਨਹੀਂ।
ਹੈਨਾ, ਮੈਨੂੰ 25-30 ਸਾਲ ਹੋ ਗਏ ਲਾਉਂਦੇ ਨੂੰ। ਅੱਜ ਮੈਂ ਪੂਰੇ ਕੰਪਲੀਟ ਅਪ੍ਰੈਲ 2 ਨੂੰ ਮੈਂ 60 ਸਾਲ ਦਾ ਹੋ ਗਿਆ।
ਕੀ ਬਾਤ ਹੈ।
ਹਾਂਜੀ, ਔਰ ਹਰ ਚੀਜ਼ ਨੂੰ ਮੇਨਟੇਨ ਰੱਖਣ ਦੇ ਵਿੱਚ ਮੈਂ ਪੂਰੀ ਆਪਣੀ ਕੋਸ਼ਿਸ਼ ਕੀਤੀ। ਔਰ ਮੇਰੇ ਵਾਲਾਂ ਨੂੰ ਅੱਜ ਤੱਕ ਮੈਂ ਕਦੀ ਡਾਈ ਨਹੀਂ ਕੀਤਾ।
ਕੀ ਬਾਤ।
ਵਾਓ ਸਰ।
ਹਾਂ, ਹੁਣ ਵੀ ਇਹ ਸ਼ੋਅ ਦੇ ਵਿੱਚ ਇਹ ਮੇਰੇ ਵਾਲਾਂ 'ਚੋਂ ਕਾਲਾ ਜਿਹਾ ਰੰਗ ਪਾ ਦਿੰਦੇ ਨੇ ਜੜ੍ਹਾਂ 'ਚ। ਨਹੀਂ, ਮੈਂ ਕਦੀ ਕੁਛ ਨਹੀਂ ਲਾਉਂਦਾ। ਮੇਰੀ ਸਿਰਫ ਇਹੀ ਇੱਕ ਜਿਹੜੀ ਹੈਗੀ ਆ ਘਰੇ ਬਣਾਈ ਹੋਈ ਮੇਥੀ ਦਾਣਾ, ਇਹ ਸਾਰਾ ਕਲੌਂਜੀ, ਇਹੀ ਲਾਉਂਦੇ ਆ। ਔਰ ਮੈਨੂੰ ਜਦੋਂ ਤੁਸੀਂ ਦੇਖੋਗੇ ਨਾ, ਵਾਸ਼ ਮੇਰੇ ਹੇਅਰ ਹੁੰਦੇ ਆ, ਨਾਰਮਲ, ਤਾਂ ਵੀ ਮੇਰੇ 60% ਵਾਲ ਕਾਲੇ ਆ, 40% ਵਾਈਟ ਆ, ਉਹ ਦਿਖਦੇ ਵੀ ਨਹੀਂ, ਵਿੱਚ ਹੀ ਛੁਪੇ ਹੁੰਦੇ ਆ। ਮਤਲਬ ਕਹਿਣ ਦਾ ਕਿ ਇਹ ਇਹਨਾਂ ਨੂੰ ਇੰਨੀ ਉਮਰ ਤੱਕ ਬਚਾ ਕੇ ਰੱਖਣਾ, ਪਹਿਲਾਂ ਤਾਂ ਸਿਰ ਦੇ ਉੱਤੇ ਇਸ ਟਾਈਮ 60-65% ਖੇਤੀ ਬੈਲੈਂਸ ਹੈ, ਇਸ ਉਮਰ 'ਚ ਉੱਡ ਜਾਂਦੀ ਹੈ ਲੋਕਾਂ ਦੀ, ਤੇ ਉਸ ਤੋਂ ਬਾਅਦ ਉਹਨੂੰ ਮੇਨਟੇਨ ਰੱਖਿਆ ਹੋਇਆ। ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਸਿਰਫ ਸ਼ੁਰੂ ਤੋਂ ਹੀ ਹੈ। ਚਲੋ ਮੇਰੇ ਘਰ 'ਚ ਠੀਕ ਹੈ, ਸਾਡੀ ਵਾਈਫ ਅੱਛੀ ਆ, ਉਹ ਲਾਉਂਦੀ ਰਹੀ ਹਰ ਵੀਕਲੀ, ਕਦੇ ਹਫਤੇ 'ਚ, ਕਦੇ 2 ਹਫਤੇ 'ਚ, ਮਤਲਬ ਉਹਨੇ ਲਾ ਦੇਣਾ। ਜਦੋਂ ਰਾਤ ਨੂੰ ਲੇਟ ਆਉਣਾ ਤਾਂ ਵੀ ਸਵੇਰੇ ਕਦੀ ਸਾਝਰੇ ਕਰ ਦੇਣਾ ਕੰਮ, ਪਰ ਉਹਨੇ ਬਚਾ ਲਿਆ ਇਹਨਾਂ ਵਾਲਾਂ ਨੂੰ। ਤਾਂ ਇਹੀ ਨੁਸਖਾ ਫਿਰ ਮੈਂ ਬੜੇ ਪ੍ਰਾਊਡ ਨਾਲ ਦੱਸਦਾ ਲੋਕਾਂ ਨੂੰ ਕਿ ਇਹਨੂੰ ਜੇ ਤੁਸੀਂ ਕਰੋਗੇ, ਕਰਨਾ ਪਊਗਾ। ਇੱਕ ਤ੍ਰਿਫਲਾ ਪਾਊਡਰ ਦਾ ਚਮਚ ਮੈਂ ਡੇਲੀ ਖਾਣਾ ਜੀ। ਮੇਰਾ ਇੱਕ ਰੂਟੀਨ ਹੈ ਕਿ 5 ਵਜੇ 5 ਗ੍ਰਾਮ ਤ੍ਰਿਫਲਾ ਖਾਣਾ ਹੀ ਖਾਣਾ, ਔਰ ਉਹਨੂੰ ਪਾਣੀ 'ਚ ਘੋਲ ਕੇ। ਪਹਿਲਾਂ ਪਹਿਲਾਂ ਬੜਾ ਔਖਾ ਕਰਦਾ, ਜਿਵੇਂ ਦਾਰੂ ਪਹਿਲੀ ਵਾਰੀ ਬੰਦਾ ਪੀਂਦਾ, ਉਹਨੂੰ ਤੰਗ ਕਰਦੀ ਆ, ਉਲਟੀਆਂ ਕਰਦਾ ਫਿਰੀ ਜਾਂਦਾ, ਤੇ ਹੌਲੀ 5-7 ਦਿਨ 'ਚ ਫਿਰ ਟ੍ਰੇਨ ਹੋ ਜਾਂਦਾ, ਫਿਰ ਰੱਖਦਾ ਕਰਕੇ, ਹੈਨਾ। ਤੇ ਉਸ ਤਰ੍ਹਾਂ ਹੀ ਇਹ ਤ੍ਰਿਫਲਾ ਪਾਊਡਰ ਹੈ, ਹੌਲੀ ਹੌਲੀ ਬਾਡੀ ਦੇ ਆਰਗਨਸ ਨੂੰ ਵਾਸ਼ ਕਰਦਾ। ਫਿਰ ਜਦੋਂ ਤੁਹਾਨੂੰ ਸੈੱਟ ਬੈਠ ਜਾਂਦਾ, ਫਿਰ ਇਹ ਤੁਹਾਨੂੰ ਮਤਲਬ ਕਿ ਚਿਰਾਜੂ, ਜਿਹਨੂੰ ਅਸੀਂ ਕਹਿੰਦੇ ਲੰਬੀ ਉਮਰ, ਤੰਦਰੁਸਤ ਉਮਰ ਦਿੰਦਾ, ਔਰ ਸ਼ਾਇਦ ਜਵਾਨ ਉਮਰ ਵੀ ਦਿੰਦਾ ਲਾਸਟ ਤੱਕ। ਤੇ ਤ੍ਰਿਫਲਾ ਪਾਊਡਰ ਜਿਹੜਾ ਹੈਗਾ, ਇਹ ਵੀ ਬਹੁਤ ਬੈਸਟ ਆ ਵਾਲਾਂ ਵਾਸਤੇ, ਖਾਣਾ ਵੀ ਚਾਹੀਦਾ। ਔਰ ਮੈਂ ਕਹਿੰਦਾ ਹੁੰਦਾ ਕਦੇ ਕਦੇ 2 ਚਮਚੇ ਜੱਗ 'ਚ ਪਾਣੀ 'ਚ ਪਾ ਕੇ ਘੋਲ ਕੇ ਰਾਤ ਨੂੰ ਰੱਖ ਦਿਓ, ਸਵੇਰੇ ਉਹਦੇ ਨਾਲ ਵਾਲ ਧੋਵੋ, ਕੰਡੀਸ਼ਨਰ ਦਾ ਕੰਮ ਕਰਦਾ, ਸ਼ੈਂਪੂ ਦਾ ਕੰਮ ਕਰਦਾ। ਔਰ ਇਹ ਇੱਕ ਆਪਦੇ ਆਪ 'ਚ ਬਹੁਤ ਹੀ ਗੁਣਕਾਰੀ ਆ ਔਰ ਬਹੁਤ ਹੀ ਲਾਭਕਾਰੀ ਚੀਜ਼।
ਇਹਦੇ ਨਾਲ ਜਿਹੜੇ ਕਈ ਹੁਣ ਜਿਵੇਂ ਜਵਾਨ ਮੁੰਡਿਆਂ ਦੇ, ਮੇਰੇ ਵਰਗੇ ਦੇ ਮੈਂ ਧੌਲੇ ਆ ਜਾਂਦੇ, ਫਿਰ ਉਹਨਾਂ ਦਾ ਕੀ ਇਲਾਜ ਹੈ ਜੀ, ਜਿਹੜੇ ਧੌਲੇ ਕਈਆਂ ਦੇ ਬੜੇ ਆ ਜਾਂਦੇ?
ਅਸਲ 'ਚ ਨਾ ਇਹਦੇ ਵਿੱਚ ਜ਼ਰੂਰਤ ਹੁੰਦੀ ਹੈ ਬਹੁਤ ਜ਼ਿਆਦਾ ਮਿਨਰਲਸ ਦੀ, ਆਇਰਨ ਦੀ, ਉਹ ਤ੍ਰਿਫਲਾ ਪਾਊਡਰ ਕੰਪਲੀਟ ਕਰਦਾ ਜੀ।
ਅੱਛਾ ਜੀ।
ਤ੍ਰਿਫਲਾ 'ਚ ਹੈ ਕੀ ਹੈ, ਮੈਂ ਤੁਹਾਨੂੰ ਦੱਸਦਾ। ਉਹ 'ਚ ਹਰੜ, ਬਹੇੜਾ ਤੇ ਆਂਵਲਾ, ਇਹ ਵੀ 1, 2 ਐਂਡ 4 ਦੀ ਰੇਸ਼ੋ।
ਅੱਛਾ ਜੀ।
ਆਮ ਲੋਕ ਇਹਨੂੰ ਬਰਾਬਰ ਮਾਤਰਾ 'ਚ ਬਣਾਉਂਦੇ ਆ। ਜਦੋਂ ਤੁਸੀਂ ਤ੍ਰਿਫਲਾ ਨੂੰ ਅੰਮ੍ਰਿਤ ਬਣਾਉਣਾ, ਜਿਵੇਂ ਅਸੀਂ ਇਹ, ਮੇਰਾ ਖਿਆਲ ਹੈ ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਆਪਣੀ ਫਸਟ ਕੰਪਨੀ ਹੈ ਜਿਹਨੇ 1, 2 ਐਂਡ 4 ਦੀ ਰੇਸ਼ੋ 'ਚ ਅਪਰੂਵਲ ਮਿਲੀ ਹੈ ਗਵਰਨਮੈਂਟ ਤੋਂ।
ਅੱਛਾ ਜੀ।
ਨਹੀਂ ਇਹ 33 33 ਉਹ ਪੈਂਦਾ।
ਅੱਛਾ ਜੀ।
ਬਰਾਬਰ ਤਿੰਨੇ ਚੀਜ਼ਾਂ। ਇਹ 'ਚ ਦੇਖੋ ਹਰੜ 1%, ਬਹੇੜਾ 2%, ਆਂਵਲਾ 4%। ਬਹੁਤ ਸਾਰੇ ਲੋਕ ਆ ਜਿਹੜੇ ਘਰੇ ਬਣਾਉਂਦੇ ਆ, ਮੈਂ ਤਾਂ ਬੋਲਦਾ ਰਹਿਣਾ ਬਣਾਉਣਾ ਚਾਹੀਦਾ। ਪਰ ਇੱਕ ਚੀਜ਼ ਖਿਆਲ ਰੱਖੋ ਕਿ ਜਿਹੜੀ ਹਰੜ ਪੈਣੀ ਆ, ਉਹ ਹਰੜ ਜਲਾਫਾ ਪੈਣੀ ਆ ਇਹਦੇ ਵਿੱਚ। ਹਰੜ ਜਲਾਫਾ ਜਿਹੜੀ ਆ ਉਹੀ ਕੰਮ ਕਰਦੀ ਆ। ਜਿਹੜੀ ਇੱਕ ਕਾਬਲੀ ਹਰੜ ਆਉਂਦੀ ਆ, ਉਹ ਮਤਲਬ ਨਾਰਮਲ ਚ ਪੈਂਦੀ ਆ 33 33 ਵਾਲੇ ਚ, ਉਹ ਬੜਾ ਸਸਤਾ ਵੀ ਹੁੰਦਾ ਪ੍ਰੋਡਕਟ। ਜਿਹੜੀ ਹਰੜ ਜਲਾਫਾ, ਉਹ ਮੇਰਾ ਖਿਆਲ ਆ ਉਹਦਾ ਮਾਰਕੀਟ ਪ੍ਰਾਈਸ ਹੀ 4-5 ਹਜ਼ਾਰ ਰੁਪਏ ਕਿਲੋ ਆ, ਉਹ ਇਹਦੇ ਚ ਪੈਂਦੀ ਆ। ਉਹ ਜਿਹੜੀ ਦੂਜੀ ਆ ਹਰੜ ਕਾਬਲੀ, ਉਹ 250-300 ਰੁਪਏ ਕਿਲੋ ਆ, ਇੰਨਾ ਫਰਕ ਪੈਂਦਾ ਜੀ। ਤਾਂ ਹੀ ਉਹ ਇਹਦੇ ਚ 1% ਹੀ ਪਾਈ ਗਈ ਆ, 33% ਨਹੀਂ ਪਾਈ ਗਈ। ਤੇ ਇਹ ਜਿਹੜਾ ਬਣਦਾ ਫਿਰ ਤ੍ਰਿਫਲਾ ਅੰਮ੍ਰਿਤ ਫਾਈਨ ਪਾਊਡਰ, ਇਹ ਇੱਕ ਨਾ ਇਹ ਦੇਖੋ ਬੈਸਟ ਫॉर ਡਾਈਜੈਸਟਿਵ ਸਿਸਟਮ ਇਕੱਲਾ ਹੀ ਬਹੁਤ ਹੈ ਜੀ ਹੇਅਰ ਵਾਸਤੇ। ਜਿਹੜਾ ਕਹਿੰਦੇ ਨੇ ਤ੍ਰਿਫਲਾ ਪਾਊਡਰ ਸਵੇਰੇ ਖਾਣ ਲੱਗ ਜੇ ਔਰ ਵਾਲ ਧੋਣ ਲੱਗ ਜੇ ਇਹਦੇ ਨਾਲ, ਤਾਂ ਵੀ ਵਾਲ ਛੇਤੀ ਛੇਤੀ ਜਿਹੜੇ ਵਾਈਟ ਹੋ ਗਏ ਉਹ ਵੀ ਦੁਬਾਰਾ ਤੋਂ ਬਲੈਕ ਹੋ ਜਾਂਦੇ ਆ, ਜਿਨ੍ਹਾਂ ਦੀ ਉਮਰ ਮਤਲਬ 30 ਤੋਂ ਥੱਲੇ ਆ। ਜਦੋਂ ਉੱਪਰ ਉਮਰ ਚਲੀ ਜਾਂਦੀ ਹੈ 30 35 ਦੀ, ਫਿਰ ਵਾਲਾਂ ਦੇ ਵਿੱਚ ਕਲਰ ਚੇਂਜ ਨਹੀਂ ਹੁੰਦਾ, ਪਰ ਉਹਨੂੰ ਬਚਾ ਕੇ ਰੱਖਿਆ ਜਾ ਸਕਦਾ।